ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਸਾਡੇ ਸਮੁੱਚੇ ਦੁਕਾਨਦਾਰ ਭਰਾਵਾਂ ਨੇ ਰਲ ਮਿਲ ਕੇ ਵੱਡਾ ਉਪਰਾਲਾ ਕਰਕੇ ਕਰਾਏ ਹੈ।
ਯੂਨੀਅਨ ਸ਼ੇਰਪੁਰ, ਮਹਿਲ ਕਲਾਂ, ਤਕਰੀਬਨ ਸਾਰੀਆਂ ਸੰਸਥਾਵਾਂ ਆਹ ਮਹੀਨੇ ਦੇ ਵਿੱਚ ਆ ਕੇ ਗੁਰੂ ਸਾਹਿਬ ਨੂੰ ਯਾਦ।
ਜੇ ਆਪਾਂ ਟਾਈਮ ਕੱਢਾਂਗੇ, ਇਕੱਠੇ ਹੋਵਾਂਗੇ, ਬਹੁਤ ਵਿਚਾਰਾਂ ਹੋ ਜਾਂਦੀਆਂ ਨੇ, ਬਾਕੀ ਏਕਾ ਹੋ ਜਾਂਦਾ ਹੈ। ਪਰਮਾਤਮਾ ਕਰੇ ਕਿਰਪਾ ਇਸ ਤਰ੍ਹਾਂ ਸਾਰੀ ਮਾਰਕੀਟ ਤੇ ਮਿਹਰ ਭਰਿਆ ਹੱਥ ਤੇ ਚੜ੍ਹਦੀ ਕਲਾ ਰੱਖੇ।
ਜਿਹੜੀਆਂ ਵੀ ਜਥੇਬੰਦੀਆਂ ਪਹੁੰਚੀਆਂ, ਸਾਰੇ ਇਕੱਲੇ ਇਕੱਲੇ ਤੁਹਾਡਾ ਜਿਹੜਾ ਕਦਮ ਆ ਉਹ ਸਾਡੇ ਸਿਰ ਮੱਥੇ ਆ। ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਅੱਜ ਸਾਰੇ ਹੀ ਦੁਕਾਨਦਾਰਾਂ ਵੱਲੋਂ ਆਪਣੀ ਜਿਹੜੀ ਕਿਰਤ ਕਮਾਈ ਦੇ ਵਿੱਚੋਂ ਥੋੜਾ ਥੋੜਾ ਦਸਵੰਧ ਕੱਢ ਕੇ ਸਾਰਿਆਂ ਦੇ ਵੱਲੋਂ ਇਹ ਜਿਹੜਾ ਸੁਖਮਨੀ ਸਾਹਿਬ ਦੇ ਪਾਠ ਮਾਰਕੀਟ ਦੇ ਵਿੱਚ ਕਰਵਾਏ ਗਏ ਤੇ ਬਹੁਤ ਖੁਸ਼ੀ ਮਹਿਸੂਸ ਕਰਦੇ ਹਾਂ ਅਸੀਂ ਨਵੇਂ ਸਾਲ ਦੇ ਵਿੱਚ ਜਿਹੜਾ ਸਾਡੀ ਮਾਰਕੀਟ ਦੇ ਵਿੱਚ ਗੁਰੂ ਸਾਹਿਬ ਨੇ ਚਰਨ ਪਾਏ ਨੇ ਤੇ ਸਭ ਨੇ ਕੀਰਤਨ ਸਰਵਣ ਕੀਤਾ ਤੇ ਸਾਰੇ ਜਿਹੜੇ ਜਿੰਨੇ ਵੀ ਪਤਵੰਤੇ ਸੱਜਣ ਆਏ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਤੇ ਸਭ ਤੋਂ ਵੱਧ ਧੰਨਵਾਦ ਗੁਰੂ ਸਾਹਿਬ ਦਾ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਓਟ ਆਸਰਾ ਦਿੱਤਾ ਤੇ ਮਾਰਕੀਟ ਦੇ ਇਕੱਲੇ ਇਕੱਲੇ ਦੁਕਾਨਦਾਰ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆਪਣਾ ਇਸ ਯੋਗਦਾਨ ਪਾਇਆ, ਲੰਗਰਾਂ ਦੇ ਵਿੱਚ ਯੋਗਦਾਨ ਪਾਇਆ ਤੇ ਸੇਵਾ ਦੇ ਵਿੱਚ ਯੋਗਦਾਨ ਪਾਇਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਜਿਹੜਾ ਨਵਾਂ ਸਾਲ ਆ ਉਹ ਹਰ ਇੱਕ ਦੇ ਲਈ ਖੁਸ਼ੀਆਂ ਭਰਿਆ ਹੋਊਗਾ ਤੇ ਹਰ ਇੱਕ ਦੁਕਾਨਦਾਰ ਉਹਦੇ ਵਿੱਚ ਹੋਰ ਦੇ ਵਿੱਚ ਹਲਕੇ ਭਰ ਦੇ ਵਿੱਚੋਂ ਜਿਵੇਂ ਆਪਣੇ ਐਮਐਲਏ ਸਾਹਿਬ ਹੋ ਗਏ ਜਾਂ ਹੋਰ ਜਿੰਨੇ ਵੀ ਸਰਪੰਚ ਸਾਹਿਬ, ਲੰਬੜਦਾਰ ਸਾਹਿਬ ਸਾਰੇ ਪਿੰਡਾਂ ਦੇ ਵਿੱਚੋਂ ਤੇ ਵਿਸ਼ੇਸ਼ ਤੌਰ ਤੇ ਜਿਹੜੀਆਂ ਇਕਾਈਆਂ ਜਿਵੇਂ ਸਿੱਧੂਪੁਰ, ਡਕੌਂਦਾ, ਉਗਰਾਹਾਂ, ਕਾਦੀਆਂ, ਸਾਰੀਆਂ ਜਿਹੜੀਆਂ ਭਾਰਤੀ ਕਿਸਾਨ ਯੂਨੀਅਨ ਦੀਆਂ ਇਕਾਈਆਂ ਨੇ ਉਹਨਾਂ ਨੇ ਆਪਣੀਆਂ ਹਾਜ਼ਰੀਆਂ ਲਵਾਈਆਂ। ਵਿਸ਼ੇਸ਼ ਤੌਰ ਤੇ ਸਾਰੇ ਜਿਹੜੇ ਦੁਕਾਨਦਾਰ ਵੀਰ ਨੇ ਉਹਨਾਂ ਨੇ ਵੀ ਇੱਥੇ ਭਰਵੀਂ ਹਾਜ਼ਰੀ। ਸਾਲ ਉਮੀਦ ਕਰਦੇ ਹਾਂ ਮਹਾਰਾਜ ਬਖਸ਼ਿਸ਼ ਕਰਨਗੇ ਤੇ ਆਪਾਂ ਇਦੋਂ ਵੀ ਵਧੀਆ ਪ੍ਰੋਗਰਾਮ ਆ ਜਿਹੜਾ ਉਹ ਆਪਾਂ ਕਰਾਂਗੇ।
ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਦੇ ਵਿੱਚ ਅੱਜ ਬਹੁਤ ਹੀ ਖੁਸ਼ੀ ਦੇ ਦਿਨ ਦੇ ਉੱਪਰ ਜੁੜ ਬੈਠੀ ਸਮੁੱਚੀ ਸਾਧ ਸੰਗਤ, ਸਭ ਤੋਂ ਪਹਿਲਾਂ ਗੁਰੂ ਦੀ ਫਤਿਹ ਗੱਜ ਕੇ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਅੱਜ ਸਮੁੱਚੇ ਮਹਿਲ ਕਲਾਂ ਦੇ ਦੁਕਾਨਦਾਰ ਭਰਾਵਾਂ ਦੇ ਵੱਲੋਂ ਹਰੇਕ ਸਾਲ ਦੀ ਤਰ੍ਹਾਂ ਗੁਰੂ ਸਾਹਿਬ ਦਾ ਓਟ ਆਸਰਾ ਲਿਆ ਜਾਂਦਾ ਵਾ।
ਮੈਂ ਸਮਝਦਾ ਵੀ ਪੰਜਾਬ ਦੀ ਧਰਤੀ, ਪੰਜਾਬ ਦੇ ਲੋਕ ਭਾਗਾਂ ਵਾਲੇ ਨੇ ਜਿਹੜੇ ਆਹ ਮਹੀਨੇ ਦੇ ਵਿੱਚ ਤਕਰੀਬਨ ਪੋਹ ਦਾ ਮਹੀਨਾ ਲੋਕ ਇੰਨਾ ਦਾਨ ਕਰਦੇ ਨੇ। ਸਾਰੀਆਂ ਸੰਸਥਾਵਾਂ ਦੇ ਤਕਰੀਬਨ ਮੈਂ ਜਾ ਕੇ ਆਇਆ ਕੱਲ੍ਹ ਹਸਪੀਟਲ ਦੇ ਵਿੱਚ ਗੁਰੂ ਸਾਹਿਬ ਦਾ ਓਟ ਆਸਰਾ ਲਿਆ ਸੀ। ਸਾਰੀਆਂ ਟੈਕਸੀ ਯੂਨੀਅਨ, ਸ਼ੇਰਪੁਰ, ਮਹਿਲ ਕਲਾਂ, ਤਕਰੀਬਨ ਸਾਰੀਆਂ ਸੰਸਥਾਵਾਂ ਆਹ ਮਹੀਨੇ ਦੇ ਵਿੱਚ ਆ ਕੇ ਗੁਰੂ ਸਾਹਿਬ ਨੂੰ ਯਾਦ ਕਰਦੀਆਂ ਨੇ, ਕਿਉਂਕਿ ਆ ਇਸ ਮਹੀਨੇ ਦੇ ਵਿੱਚ ਸਿੱਖ ਧਰਮ ਦੇ ਲਈ ਬਹੁਤ ਵੱਡਾ ਇਤਿਹਾਸ ਆ ਜਿਹੜਾ ਉਹ ਰਚਿਆ ਗਿਆ। ਮੈਨੂੰ ਨਹੀਂ ਲੱਗਦਾ ਵੀ ਕਿਤੇ ਦੁਨੀਆ ਭਰ ਦੇ ਵਿੱਚ ਕੋਈ ਮਿਸਾਲ ਮਿਲਦੀ ਹੋਊਗੀ, ਕਿਉਂਕਿ ਗੁਰੂ ਸਾਹਿਬ ਨੇ, ਦਸ਼ਮੇਸ਼ ਪਿਤਾ ਨੇ ਸਰਬੰਸ ਵਾਰਿਆ। ਆਹ ਮਹੀਨੇ ਦੇ ਵਿੱਚ ਸਾਰੀਆਂ ਕੁਰਬਾਨੀਆਂ ਹੋਈਆਂ ਨੇ, ਜਿਹਦੀ ਕਰਕੇ ਮੈਂ ਅਸੀਂ ਫਤਿਹਗੜ੍ਹ ਸਾਹਿਬ ਗਏ ਵੀ ਵੀ ਕਿੱਲੇ ਕਿੱਲੇ ਦੀ ਫਰਕ ਦੇ ਨਾਲ ਲੋਕਾਂ ਵੱਲੋਂ ਇੰਨਾ ਸਰਧਾ ਤੇ ਸਤਿਕਾਰ ਦੇ ਨਾਲ ਲੰਗਰਾਂ ਦੀ ਤੇ ਲੋਕਾਂ ਦੀ ਹਰ ਤਰ੍ਹਾਂ ਦੀ ਜਿਹੜੀ ਸੇਵਾ ਸੀ ਉਹ ਕੀਤੀ ਜਾ ਰਹੀ ਸੀ। ਯਾਨੀ ਕਿ ਭਰਾਵੋ, ਆਪਾਂ ਤਾਂ ਇਹੀ ਸਮਝਿਆ ਕਰੋ ਵੀ ਆਪਾਂ ਸ਼ੁਕਰ ਕਰਿਆ ਕਰੋ ਵੀ ਆਪਾਂ ਪੰਜਾਬ ਦੀ ਧਰਤੀ ਤੇ ਜਨਮ ਲਿਆ। ਬਹੁਤ ਸ਼ੁਕਰ ਕਰਨਾ ਚਾਹੀਦਾ, ਕਿਉਂਕਿ ਜੇ ਆਪਾਂ ਬਾਹਰਲੇ ਸਟੇਟਾਂ ਦੇ ਵਿੱਚ ਕਾਫੀ ਵੀਰ ਘੁੰਮ ਕੇ ਆਉਂਦੇ ਨੇ, ਜਾ ਕੇ ਦੇਖੀਏ ਨਾ, ਆਪਣੇ ਵਰਗੇ ਲੋਕ ਨਹੀਂ ਹੈਗੇ। ਆਪਣੇ ਵਰਗੀ ਜਿੰਨੀ ਆਪਾਂ ਗੁਰੂ ਸਾਹਿਬ ਦੇ ਆਪਣੇ ਤੇ ਕਿਰਪਾ, ਤੇ ਜੇ ਤੁਸੀਂ ਬਾਹਰਲੇ ਸਟੇਟਾਂ ਵਿੱਚ ਜਾ ਕੇ ਦੇਖੋ, ਬਹੁਤ ਜ਼ਿਆਦਾ ਹਾਲਾਤ ਮਾੜੇ ਨੇ। ਮੈਂ ਛੱਤੀਸਗੜ੍ਹ ਦੇ ਪਿੱਛੇ ਜਿਹੇ ਜਾ ਕੇ ਆਇਆ, ਇਹ ਲਾ ਲਓ ਵੀ ਪੰਜਾਹ ਪੰਜਾਹ ਯੂਨਿਟਾਂ ਫੂਕਦੇ ਨੇ ਉਹ, ਪੰਜਾਹ ਯੂਨਿਟਾਂ ਫੂਕਦੇ, ਪੰਜਾਹ ਦਾ ਵੀ ਬਿੱਲ ਦਿੰਦੇ ਨੇ। ਇੰਨੀ ਗਰੀਬੀ ਹੈ, ਯਾਨੀ ਕਿ ਆਦਿਵਾਸੀ ਲੋਕ ਜੰਗਲਾਂ ਵਿੱਚ ਰਹਿੰਦੇ ਆ। ਮੈਂ ਉਹਨਾਂ ਕੋਲੇ ਜਾ ਕੇ ਆਇਆ, ਪੂਰੇ ਪਿੰਡ ਦੇ ਵਿੱਚ ਹਾਲੇ ਤੱਕ ਗੱਡੀ ਨਹੀਂ ਹੈਗੀ। ਯਾਨੀ ਕਿ ਆਪਣੇ ਵਰਗੇ ਲੋਕ, ਆਪਣੇ ਵਰਗੀ ਰਹਿਣੀ ਬਹਿਣੀ, ਆਪਣੇ ਦੇ ਐਡਾ ਵੱਡਾ ਆਪਣਾ ਇਤਿਹਾਸ ਆ ਤੇ ਬਹੁਤ ਗੁਰੂ ਦੀ ਕਿਰਪਾ ਆਪਣੇ ਤੇ। ਤੇ ਆਪਾਂ ਇਸ ਗੱਲ ਨੂੰ ਸੰਭਾਲ ਕੇ ਰੱਖੀਏ ਥੋੜਾ ਜਿਹਾ। ਇਹ ਗੱਲ ਤਾਂ ਮੈਂ ਦੇਖੀ ਆ ਵੀ ਆਪਾਂ ਥੋੜੇ ਜਿਹੇ ਈਰਖਾਵਾਦੀ ਜਿਹੇ ਹੁੰਦੇ ਜਾਂਦੇ ਆ, ਹੋਰ ਸਟੇਟਾਂ ਦੇ ਵਿੱਚ ਇਹ ਗੱਲ ਦੀ ਸ਼ਾਂਤੀ ਹੈਗੀ ਆ ਵੀ ਆਪਾਂ ਜ਼ਰੂਰ ਗੁਰੂ ਸਾਹਿਬ ਦਾ ਜਿਹੜਾ ਇਤਿਹਾਸ ਆ ਤੇ ਉਹਨਾਂ ਦੀਆਂ ਸਿੱਖਿਆਵਾਂ ਦੇ ਉੱਪਰ ਚੱਲ ਕੇ, ਕਿਉਂਕਿ ਗੁਰੂ ਗ੍ਰੰਥ ਸਾਹਿਬ ਤੋਂ ਵੀ ਤਾਂਹੀਓ ਬੰਦਾ ਕੋਈ ਨਾ ਕੋਈ ਦੂਰ ਹੁੰਦਾ ਜਦੋਂ ਆਪਾਂ ਮਾਣ ਸਨਮਾਨ ਨਹੀਂ ਦਿੰਦੇ। ਕਈ ਵਾਰੀ ਹੋਰ ਲੋਕਾਂ ਨੂੰ, ਭਾਵੇਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ, ਜੇ ਸਾਰਿਆਂ ਨੂੰ ਮਾਣ ਸਨਮਾਨ ਦਿੱਤਾ ਜਾਵੇ, ਮੈਨੂੰ ਨਹੀਂ ਲੱਗਦਾ ਕੋਈ ਗੁਰੂ ਘਰ ਵੀ ਹੋਰ ਬਣਨਗੇ। ਕਈ ਵਾਰੀ ਜਦੋਂ ਨਹੀਂ ਮਾਣ ਸਨਮਾਨ ਮਿਲਦਾ, ਫੇਰ ਉਹ ਆਪਦਾ ਵੱਖਰਾ ਕੋਈ ਗੁਰੂ ਘਰ ਬਣਾਉਂਦੇ ਨੇ। ਇਸ ਕਰਕੇ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਵੀ ਜਿਹੜਾ ਥਵਾਕ ਆ, ਜਿਹੜਾ ਮਿਲਵਰਤਨ ਆ, ਗੁਰੂ ਸਾਹਿਬ ਨੇ ਤਾਂ ਬਹੁਤ ਵੱਡੀਆਂ ਗੱਲਾਂ, ਆਪਾਂ ਸਾਰੇ ਗੁਰੂਆਂ ਦੀ ਗੱਲ ਕਰੀਏ, ਗੁਰੂ ਨਾਨਕ ਦੇਵ ਜੀ ਗੁਰੂ ਨਾਨਕ ਦੇਵ ਜੀ ਨੇ ਤਾਂ ਪਹਿਲੇ ਦਿਨ ਤੋਂ ਹੀ ਉਸ ਸਮੇਂ ਦੀਆਂ ਸਰਕਾਰਾਂ ਦੇ, ਹਕੂਮਤਾਂ ਦੇ ਖਿਲਾਫ ਬੋਲ ਕੇ ਤੇ ਉਹੋ ਜਿਹੀਆਂ ਗੱਲਾਂ ਕਹੀਆਂ ਵੀ ਜਿਹੜੇ ਆਪਾਂ ਸੋਚ ਵੀ ਨਹੀਂ ਸਕਦੇ। ਉਹਨਾਂ ਨੇ ਆਖਿਆ, ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਉ ਰੀਸ। ਉਹ ਤਾਂ ਕਹਿੰਦਾ ਵੀ ਮੈਂ ਉਹਨਾਂ ਦਾ ਸਾਥੀ ਹਾਂ ਜਿਹੜੇ ਲੀਰਾਂ ਚੁੱਕਣ ਵਾਲੇ ਹੁੰਦੇ ਨੇ, ਪਰ ਉਦੋਂ ਵੀ ਜਿਹੜੇ ਨੀਚਾ ਅੰਦਰ ਉਦੋਂ ਵੀ ਅਤੀ ਨੀਚ ਹੁੰਦੇ ਨੇ। ਤੇ ਵੱਖ-ਵੱਖ ਗੁਰੂਆਂ ਨੇ ਆਪਦੇ ਸਮੇਂ ਦੇ ਵਿੱਚ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਲੰਗਰ ਦੀ ਪ੍ਰਥਾ ਚਲਾ ਕੇ ਵੱਡੇ ਵੱਡੇ ਅਕਬਰ ਬਾਦਸ਼ਾਹ ਵਰਗੇ ਆਏ, ਉਹਨਾਂ ਨੂੰ ਵੀ ਕਿਹਾ ਪਹਿਲਾਂ ਪੰਗਤ ਦੇ ਵਿੱਚ ਜਾ ਕੇ ਸੰਗਤ ਦੇ ਵਿੱਚ ਬੈਠ ਕੇ ਲੰਗਰ ਛਕ ਕੇ ਆਓ, ਫੇਰ ਦਰਸ਼ਨ ਦਿੰਦੇ ਸੀ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਸਰੋਵਰਾਂ ਦੀ ਖੁਦਾਈ ਕਰਾਈ ਕਿ ਸਾਰੇ ਲੋਕ ਇੱਕ ਜਗ੍ਹਾ ਦੇ ਉੱਪਰ ਇਸ਼ਨਾਨ ਇਕੱਠੇ ਹੋ ਕੇ ਕਰ ਸਕਣ। ਜੇ ਆਪਾਂ ਦਸਾਂ ਪਾਤਸ਼ਾਹ ਜੀ ਦਾ ਇਤਿਹਾਸ ਦੇਖੀਏ, ਹਰ ਗੁਰੂ ਨੇ ਉਸ ਸਮੇਂ ਦੀ ਹਕੂਮਤ ਦੇ ਉਸ ਸਮੇਂ ਦੀ ਜਿਹੜੀ ਯਾਨੀ ਕਿ ਕੁਰੀਤੀ ਕੋਈ ਚੱਲਦੀ ਸੀ ਉਹਦੇ ਖਿਲਾਫ ਬੋਲਿਆ ਗੱਜ ਕੇ। ਦਸ਼ਮੇਸ਼ ਪਿਤਾ ਜੀ ਦੀ ਤਾਂ ਗੱਲ ਹੀ ਖਤਮ ਕਰਤੀ, ਇੱਕ ਬਾਟੇ ਦੇ ਵਿੱਚ ਅੰਮ੍ਰਿਤ ਛਕਾਤਾ। ਇੱਕ ਵੱਡਾ ਕੋਈ ਬਾਦਸ਼ਾਹ ਹੋਵੇ ਭਾਵੇਂ ਆਮ ਬੰਦਾ ਹੋਵੇ, ਇੱਕ ਬਾਟੇ ਦੇ ਵਿੱਚ ਅੰਮ੍ਰਿਤ ਛਕਾਇਆ ਗਿਆ। ਬਹੁਤ ਵੱਡਾ ਯਾਨੀ ਕਿ ਦੁਨੀਆ ਦੇ ਉੱਪਰ ਆਪਣਾ ਇਤਿਹਾਸ ਆ। ਤੇ ਦੁੱਖ ਵਾਲੀ ਗੱਲ ਇਹ ਹੈ ਵੀ ਆਪਾਂ ਉਹਨੂੰ ਫੈਲਾ ਨਹੀਂ ਸਕੇ, ਯਾਨੀ ਕਿ ਹੋਰ ਸਟੇਟਾਂ ਦੇ ਵਿੱਚ ਜਾ ਕੇ ਉਹਨਾਂ ਦੀਆਂ ਭਾਸ਼ਾ ਦੇ ਵਿੱਚ ਜਾ ਕੇ ਗੁਰੂ ਸਾਹਿਬ ਦੇ ਇਤਿਹਾਸ ਨੂੰ ਆਪਾਂ ਦੱਸ ਨਹੀਂ ਸਕੇ। ਇਸ ਗੱਲ ਦਾ ਜ਼ਰੂਰ ਸਾਡੀਆਂ ਜਿਹੜੀਆਂ ਵੱਡੀਆਂ ਸੰਸਥਾਵਾਂ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਤੇ ਗਿਲਾ ਰਹਿੰਦਾ। ਤੇ ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ, ਜੇ ਕਿਸੇ ਇਨਸਾਨ ਦੇ ਖਿਲਾਫ ਬੋਲਿਆ ਗਿਆ ਹੋਵੇ ਤਾਂ ਸੰਗਤ ਤੋਂ ਦੋਨੇ ਹੱਥ ਜੋੜ ਕੇ ਮਾਫੀ ਮੰਗਦਾ। ਅੱਜ ਦੇ ਦਿਨ ਦੇ ਉੱਪਰ ਸਮੂਹ ਦੁਕਾਨਦਾਰ ਭਰਾਵਾਂ ਨੂੰ ਬਹੁਤ ਬਹੁਤ ਵਧਾਈ ਦੇਣਾ, ਜਿਹਨੇ ਨਵੇਂ ਸਾਲ ਦੀ ਆਮਦ ਦੇ ਉੱਪਰ ਗੁਰੂ ਸਾਹਿਬ ਦਾ ਓਟ ਆਸਰਾ ਲਿਆ। ਜਿਹੜਾ ਵੀ ਮਨੁੱਖ ਓਟ ਆਸਰਾ ਲੈ ਕੇ ਚੱਲਦਾ, ਗੁਰਬਾਣੀ 'ਚ ਲਿਖਿਆ, ਇੱਥੇ ਉਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ। ਪਰਮਾਤਮਾ ਤੇ ਮਿਹਰ ਕਰਦਾ ਤੇ ਉਹਦੀ ਹਮੇਸ਼ਾ ਹੀ ਤੰਦਰੁਸਤੀ ਚੜ੍ਹਦੀ ਕਲਾ ਰਹਿੰਦੀ ਆ। ਅਕਾਲ ਪੁਰਖ ਵਾਹਿਗੁਰੂ ਸਾਰੇ ਦੁਕਾਨਦਾਰ ਭਰਾਵਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ, ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ।
ਦੇ ਵਿੱਚ ਥੋੜ੍ਹਾ ਜਿਹਾ ਥੋੜ੍ਹਾ ਟਾਈਮ ਕੱਢਣ ਦੀ, ਜੇ ਆਪਾਂ ਟਾਈਮ ਕੱਢਾਂਗੇ, ਇਕੱਠੇ ਹੋਵਾਂਗੇ, ਬਹੁਤ ਵਿਚਾਰਾਂ ਹੋ ਜਾਂਦੀਆਂ ਨੇ, ਬਾਕੀ ਏਕਾ ਹੋ ਜਾਂਦਾ ਹੈ। ਪਰਮਾਤਮਾ ਕਰੇ ਕਿਰਪਾ ਇਸ ਤਰ੍ਹਾਂ ਸਾਰੀ ਮਾਰਕੀਟ ਤੇ ਮਿਹਰ ਭਰਿਆ ਹੱਥ ਰੱਖੇ, ਚੜ੍ਹਦੀ ਕਲਾ ਰੱਖੇ। ਇੱਕ ਅੱਜ ਮੈਂ ਤੁਹਾਨੂੰ ਮਤਲਬ ਸੁਨੇਹਾ ਵੀ ਦੇਣਾ ਚਾਹੁੰਦਾ, ਅੱਗੇ ਵਾਸਤੇ ਧਿਆਨ ਵੀ ਰੱਖਣਾ ਸਾਰਿਆਂ ਨੇ ਵੀ ਆਪਦੇ ਪਰਿਵਾਰ ਦੇ ਵਿੱਚ ਜ਼ਰੂਰ ਜਾ ਕੇ ਦੱਸਿਆ ਕਰੋ ਵੀ ਸਾਡਾ ਪ੍ਰੋਗਰਾਮ ਆ ਮਹਿਲ ਕਲਾਂ। ਆਪਦੀ ਫੈਮਿਲੀ ਨੂੰ ਜ਼ਰੂਰ ਦੱਸਿਆ ਕਰੋ, ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਇਹ ਕੁਛ ਕਰਵਾ ਰਹੇ ਆ ਜਾਂ ਆਪਾਂ ਨੂੰ ਉੱਥੇ ਜਾਣਾ ਚਾਹੀਦਾ। ਇਹ ਸਾਰਿਆਂ ਦੇ ਫੈਮਿਲੀ ਦਾ, ਘਰ ਦਾ, ਪਰਿਵਾਰ ਦਾ ਨਾਲ ਆਉਣ ਦਾ ਫਰਜ਼ ਬਣਦਾ। ਇਹੋ ਜਿਹੇ ਪ੍ਰੋਗਰਾਮ ਫੇਰ ਹੀ ਜੱਚਦੇ ਆ ਜੇ ਅਸੀਂ ਸਾਰੇ ਇਕੱਠੇ ਹੋਵਾਂਗੇ। ਕਈ ਵਾਰ ਇਹ ਹੁੰਦਾ ਵੀ ਅਸੀਂ ਘਰ ਦੱਸ ਹੀ ਨਹੀਂ ਪਾਉਂਦੇ ਵੀ ਅਸੀਂ ਕੀ ਪ੍ਰੋਗਰਾਮ ਕਰਨਾ, ਰੁਝੇਵੇਂ ਇੰਨੇ ਆ ਕਿ ਅੱਜ ਇੱਧਰ ਜਾਣਾ, ਅੱਜ ਇੱਧਰ ਜਾਣਾ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਅੱਗੇ ਵਾਸਤੇ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰੋ ਵੀ ਸਾਡੀ ਇੱਥੇ ਮਤਲਬ ਫੈਮਿਲੀ ਨਾਲ ਆਈਏ ਤਾਂ ਅਸੀਂ ਇੱਥੇ ਸੇਵਾ ਵੀ ਕਰੀਏ, ਸਾਰੇ ਜਾਣੇ ਮਤਲਬ ਆਪਾਂ ਇਹ ਕੰਮ ਨੂੰ ਹੈਂਡਲ ਕਰ ਸਕੀਏ। ਧੰਨਵਾਦ ਸਾਰਿਆਂ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੋਦ ਦਾ ਨਿੱਘ ਮਾਣ ਰਹੀ ਸਾਰੀ ਹੀ ਸੰਗਤ ਜੀ, ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਕਰਦੇ ਹਾਂ ਪਹਿਲਾਂ ਤਾਂ ਗੁਰੂ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਆਪਣਾ ਓਟ ਆਸਰਾ ਦਿੱਤਾ, ਸਾਡੀ ਮਾਰਕੀਟ ਦੇ ਵਿੱਚ ਚਰਨ ਪਾਏ ਨੇ ਤੇ ਸਾਨੂੰ ਆਸ਼ੀਰਵਾਦ ਦਿੱਤਾ ਤਾਂ ਕਿ ਅਸੀਂ ਜਿਹੜਾ ਆਉਣ ਵਾਲਾ ਸਾਲ ਆ ਉਹਦੇ ਵਿੱਚ ਇਮਾਨਦਾਰੀ ਦੇ ਨਾਲ ਆਪਣੇ ਕਾਰੋਬਾਰ ਕਰ ਸਕੀਏ ਤੇ ਸਾਡੇ ਕਾਰੋਬਾਰਾਂ ਦੇ ਵਿੱਚ ਇਸੇ ਤਰ੍ਹਾਂ ਹੀ ਇਮਾਨਦਾਰੀ ਦੇ ਨਾਲ ਵਾਧਾ ਹੁੰਦਾ ਰਹੇ। ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਸਾਡੇ ਮਾਨਯੋਗ ਹਲਕਾ ਵਿਧਾਇਕ ਕੁਲਵੰਤ ਸਿੰਘ ਜੀ ਪੰਡੋਰੀ, ਡੀਐਸਪੀ ਸੁਰੇਖ ਸਿੰਘ, ਸਾਰੀਆਂ ਸੰਗਤਾਂ, ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਮਜ਼ਦੂਰ ਜਥੇਬੰਦੀਆਂ, ਜਿੰਨੀਆਂ ਵੀ ਉਗਰਾਹਾਂ ਜਥੇਬੰਦੀ, ਜਿੰਨੀਆਂ ਵੀ ਜਥੇਬੰਦੀਆਂ ਪਹੁੰਚੀਆਂ, ਸਾਰੇ ਇਕੱਲੇ ਇਕੱਲੇ ਤੁਹਾਡਾ ਜਿਹੜਾ ਕਦਮ ਆ ਉਹ ਸਾਡੇ ਸਿਰ ਮੱਥੇ ਆ। ਅਸੀਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਐਸਡੀਓ ਸਾਹਿਬ ਬੈਠੇ ਆ, ਬਿਜਲੀ ਬੋਰਡ ਤੋਂ ਸਾਰੇ ਹੀ ਜਿਹੜੇ ਮੁਲਾਜ਼ਮ ਆਏ ਨੇ, ਮਾਸਟਰ ਸਿਕੰਦਰ ਹੁਣੀ ਸਾਰੇ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਇਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਆ ਕਿਉਂਕਿ ਮਾਰਕੀਟ ਦੀ ਜਿਹੜੀ ਬਿਜਲੀ ਦੀ ਸਮੱਸਿਆ ਇਹ ਸਾਡੀ ਬਹੁਤ ਵਧੀਆ ਹੱਲ ਕਰਦੇ ਰਹਿੰਦੇ ਆ ਤੇ ਵਿਸ਼ੇਸ਼ ਧੰਨਵਾਦ ਕਰਦਾ ਮੈਂ ਸਾਰੇ ਪੱਤਰਕਾਰ ਭਾਈ।
D S P Paswinder Singh ji, S D O S D O Paswinder Singh ji ਬਿਜਲੀ ਵਿਭਾਗ ਵੱਲੋਂ ਉਹ ਵੀ ਆ ਜਾਣ। ਤੇ ਬੇਨਤੀ ਕਰਾਂਗੇ ਸਾਡੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਬੀਕੇਯੂ ਸਿੱਧੂਪੁਰ ਜਥੇਬੰਦੀ, ਉਹਨਾਂ ਵੱਲੋਂ ਸਾਡੇ ਜਸਪਾਲ ਸਿੰਘ ਜੀ ਜੋ ਜ਼ਿਲ੍ਹਾ ਸੀਨੀਅਰ ਮੀਤ ਪ੍ਰਧਾਨ ਨੇ ਉਹ ਆ ਜਾਣ। ਤੇ ਬੀਕੇਯੂ ਡਕੌਂਦਾ ਉਹਨਾਂ ਵੱਲੋਂ ਸਰਦਾਰ ਜਗਰਾਜ ਸਿੰਘ ਜੀ ਹਰਦਾਸਪੁਰਾ ਉਹ ਆ ਜਾਣ। ਆਜੋ ਜੀ ਐਸਡੀਓ ਸਾਹਿਬ। ਤੇ ਨਾਲ ਹੀ ਸਾਡੇ ਬੀਕੇਯੂ ਕਾਦੀਆਂ ਉਹਨਾਂ ਦੇ ਜਥੇਬੰਦੀ ਦੇ ਜਿਹੜਾ ਵੀ ਕੋਈ ਆਗੂ ਸਾਹਿਬਾਨ ਇੱਥੇ ਹਾਜ਼ਰ ਨੇ ਉਹ ਆ ਜਾਣ। ਤੇ ਬੇਨਤੀ ਕਰਦੇ ਹਾਂ ਸਾਡੇ ਨਗਰਾਂ ਦੇ ਦੋਨੇ ਸਰਪੰਚ ਸਰਦਾਰ ਸਰਬਜੀਤ ਸਿੰਘ ਜੀ ਸ਼ੰਭੂ ਜੀ ਉਹ ਜਾਣ ਉਹ ਆ ਜਾਣ। ਤੇ ਸਾਡੇ ਦੂਸਰੇ ਸਰਪੰਚ ਚੰਨਾ ਰਾਣੀ ਜੀ ਉਹਨਾਂ ਦੇ ਸੁਪੁੱਤਰ ਜੀ ਉਹ ਵੀ ਆਏ ਕੇ ਆਪਣਾ ਜਿਹੜਾ ਸਨਮਾਨ ਆ ਉਹ ਲੈ ਲੈਣ। ਤੇ ਮੈਂ ਬੇਨਤੀ ਕਰੂੰਗਾ ਸਾਡੇ ਸਤਿਕਾਰਯੋਗ ਜਿਹੜੀਆਂ ਹੋਰ ਵੱਖ ਵੱਖ ਸ਼ਖਸੀਅਤਾਂ ਸਰਦਾਰ ਰੂਪਲ ਸਿੰਘ ਜੀ ਗਿੱਲ ਉਹ ਵੀ ਆ ਕੇ ਆਪਣਾ ਜਿਹੜਾ ਸਨਮਾਨ ਆ ਉਹ ਲੈ ਲੈਣ। ਸਰਪੰਚ ਸਾਹਿਬ ਆਜੋ ਜੀ ਦੋਨੇ। ਹਾਂ, ਬੋਲੇ ਸੋ ਨਿਹਾਲ। ਹਾਂਜੀ ਹਾਂਜੀ, ਨਹੀਂ ਉਹਨਾਂ ਸਨਮਾਨ ਤਾਂ ਨਹੀਂ ਪਰਸਨਲ ਵੱਲੋਂ। ਹਾਂਜੀ ਜੀ, ਰੂਪਲ ਗਿੱਲ ਆ ਗਏ ਜੀ, ਰੂਪਲ ਗਿੱਲ ਜੀ ਆਜੋ। ਉਹਨਾਂ ਦੇ ਨਾਲ ਹੀ ਸਰਦਾਰ ਬਿੱਟੂ ਸਿੰਘ ਜੀ, ਸਰਬਜੀਤ ਸਿੰਘ ਜੀ ਆੜ੍ਹਤੀਆ ਜੋ ਕਿਸਾਨ ਵਿੰਗ ਦੇ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਨੇ, ਤੇ ਚੀਨਾ ਜੀ ਵੀ ਨਾਲ ਆ ਜਾਣ। ਠੀਕ ਹੈ ਜੀ।
ਹਾਂ ਹਾਂ ਮੈਂ ਹਾਂਜੀ ਹਾਂਜੀ ਸਤਿਕਾਰਯੋਗ ਸਾਡੇ ਅਜੀਤ ਸਿੰਘ ਜੀ ਕੁਤਬਾ ਜੀ, ਉਹ ਵੀ ਆ ਕੇ ਆਪਣਾ ਸਨਮਾਨ ਲੈ ਲੈਣ। ਸਾਹਿਬ ਮੰਦਰ ਕਮੇਟੀ ਤੋਂ ਰਜਿੰਦਰ ਸ਼ਰਮਾ ਜੀ, ਸਾਹਿਬ ਮੰਦਰ ਕਮੇਟੀ ਰਜਿੰਦਰ ਸ਼ਰਮਾ ਜੀ, ਉਹ ਵੀ ਆ ਜਾਣ। ਹਾਂਜੀ, ਕੁਤਬਾ ਸਾਹਿਬ ਨੂੰ ਕਰੋ ਜੀ।
ਸਤਿ ਸ੍ਰੀ ਅਕਾਲ।
ਠੀਕ ਹੈ ਜੀ। ਕਿਸਾਨ ਸਭਾ ਵੱਲੋਂ ਸਰਦਾਰ ਪਰਮਜੀਤ ਸਿੰਘ ਜੀ, ਉਹ ਆ ਜਾਣਗੇ। ਦਫ਼ਤਰ ਤਹਿਸੀਲ ਤੋਂ ਦੀਪਕ ਕੁਮਾਰ ਜੀ, ਦੀਪਕ ਸ਼ਰਮਾ ਜੀ, ਤਹਿਸੀਲਦਾਰ ਦਫ਼ਤਰ ਵੱਲੋਂ ਦੀਪਕ ਸ਼ਰਮਾ ਜੀ, ਉਹ ਵੀ ਆ ਜਾਣ। ਡਾਕਟਰ ਸੈਲੀ ਜੀ, ਸਿਵਲ ਹਸਪਤਾਲ ਮਹਿਲ ਕਲਾਂ, ਡਾਕਟਰ ਸੈਲੀ ਜੀ, ਉਹ ਵੀ ਆ ਜਾਣ। ਸਾਡੇ ਸਤਿਕਾਰਯੋਗ ਗ੍ਰੰਥੀ ਬਾਬਾ ਨੱਥਾ ਸਿੰਘ ਜੀ, ਸਾਡੇ ਸਤਿਕਾਰਯੋਗ ਗ੍ਰੰਥੀ ਸਿੰਘ ਬਾਬਾ ਨੱਥਾ ਸਿੰਘ ਜੀ ਤੇ ਉਹਨਾਂ ਦੇ ਨਾਲ ਸਾਡੇ ਸਤਿਕਾਰਯੋਗ ਜੋ ਬਹੁਤ ਹੀ ਵਧੀਆ ਗੁਰਬਾਣੀ ਦਾ ਕੀਰਤਨ ਧਨ ਕਰਦੇ ਆ ਬਾਬਾ ਜਸਵੀਰ ਸਿੰਘ ਜੀ ਖਾਲਸਾ ਜੀ, ਉਹ ਆ ਜਾਣ। ਬਾਬਾ ਸ਼ੇਰ ਸਿੰਘ ਜੀ ਜੋ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਨੇ, ਛੇਵੇਂ ਪਾਤਸ਼ਾਹੀ ਦੇ ਬਹੁਤ ਚਿਰ ਤੋਂ ਸੇਵਾਵਾਂ ਨਿਭਾਉਂਦੇ ਆ ਬਾਬਾ ਸ਼ੇਰ ਸਿੰਘ ਜੀ। ਸਾਡੀ ਸਮੁੱਚੀ ਪ੍ਰੈਸ ਕਲੱਬ ਸਤਿਕਾਰਯੋਗ ਅਵਤਾਰ ਸਿੰਘ ਅਣਖੀ ਜੀ ਤੇ ਜਿੰਨੇ ਵੀ ਪ੍ਰੈਸ ਵਾਲੇ ਵੀਰ ਨੇ ਉਹ ਆ ਜਾਣ। ਸਰਦਾਰ ਤਰਸੇਮ ਸਿੰਘ ਜੀ ਪੱਤਰਕਾਰ ਜੀ ਤੇ ਆਜੋ ਜੀ, ਨਹੀਂ ਨਹੀਂ ਆਓ ਜੀ। ਪ੍ਰੈਸ ਜਿੰਨੇ ਵੀ ਪੱਤਰਕਾਰ ਵੀਰ ਨੇ, ਸਰਦਾਰ ਅਵਤਾਰ ਸਿੰਘ ਜੀ ਅਣਖੀ ਜੀ ਉਹ ਆ ਜਾਣ ਜੀ। ਸੋ ਹੁਣ ਮੈਂ ਬੇਨਤੀ ਕਰੂੰਗਾ ਅਖੀਰ ਤੇ ਰਜਿੰਦਰ ਕੁਮਾਰ, ਤੁਸੀਂ ਵੀ ਰਜਿੰਦਰ ਸਿੰਘ ਜੀ, ਪੱਤਰਕਾਰ ਪ੍ਰਦੀਪ ਸਿੰਘ, Rajwinder Singh ਤੇਰਾਂ ਤੇਰਾਂ ਚੈਨਲ ਤੋਂ, ਸ਼ੇਰ ਸਿੰਘ ਰਵੀ ਹੈਗੇ।
ਹਾਜ਼ਰੀ ਲਵਾ ਕੇ ਗਏ ਆ ਐਸਐਚਓ ਮਹਿਲ ਕਲਾਂ, ਸੋ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਤੇ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਸਤਿਕਾਰਯੋਗ ਐਮਐਲਏ ਹਲਕਾ ਮਹਿਲ ਕਲਾਂ ਸਰਦਾਰ ਕੁਲਵੰਤ ਸਿੰਘ ਜੀ ਪੰਡੋਰੀ, ਉਹ ਆ ਕੇ ਆਪਣਾ ਸਨਮਾਨ ਲੈਣਗੇ, ਨਾਲੇ ਸੰਗਤਾਂ ਦੇ ਨਾਲ ਅੱਜ ਦੇ ਇਸ ਸਮਾਗਮ ਨੂੰ ਮੁੱਖ ਰੱਖ ਕੇ ਦੋ ਮਿੰਟ ਵਾਸਤੇ ਜਿਹੜੇ ਵਿਚਾਰ ਆ ਉਹ ਰੱਖਣਗੇ। ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਪੰਡੋਰੀ ਜੀ। ਬੋਲੇ ਸੋ ਨਿਹਾਲ। ਸੋ ਮੈਂ ਬੇਨਤੀ ਕਰੂੰਗਾ ਐਮਐਲਏ ਸਾਹਿਬ ਨੂੰ, ਜਥੇਦਾਰ ਅਜਮੇਰ ਸਿੰਘ ਜੀ, ਜਥੇਦਾਰ ਅਜਮੇਰ ਸਿੰਘ ਜੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਨੂੰ ਬੇਨਤੀ ਕਰਾਂਗੇ, ਬੋਲੇ ਸੋ ਨਿਹਾਲ। ਸਾਡੇ ਸਮਾਜ ਸੇਵੀ ਸਰਦਾਰ ਮੰਗਤ ਸਿੰਘ ਸਿੱਧੂ ਜੀ, ਉਹ ਵੀ ਆ ਕੇ ਸਨਮਾਨ ਲੈ ਲੈਣ। ਮੰਗਤ ਸਿੰਘ ਸਿੱਧੂ ਜੀ। ਵਾਹਿਗੁਰੂ ਜੀ। ਹਾਂਜੀ, ਸਤਿਕਾਰਯੋਗ ਐਮ ਬੋਲੇ ਸੋ ਨਿਹਾਲ। ਬੋਲੇ ਡਾਕਟਰ ਮਿੱਠੂ ਮੁਹੰਮਦ ਜੀ, ਸਾਡੇ ਪੱਤਰਕਾਰ ਸਿੰਘ ਸਿੱਧੂ ਜੀ, ਪਹਿਲਾਂ ਵੀ ਨਾਮ ਬੋਲਿਆ ਸੀ ਮੈਂ। ਅੱਛਾ, ਫਿਰ ਠੀਕ ਹੈ ਜੀ। ਜਗਦੀਸ਼ ਸਿੰਘ ਪੰਨੂ ਜੀ ਦੋ ਮਿੰਟ ਵਾਸਤੇ ਸੰਗਤ ਨਾਲ।
ਸਭਨਾ ਮਿਲਾ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ।
ਨਾਨਕ ਮਨ ਮੇ ਸਦਾ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ।
ਕਰਤਾ ਤੇਰਾ ਸਭ ਕੁਛ ਹੈ, ਜਿਸ ਦੇਹਿ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਬਾਜੇ ਸਭ ਤੇਰੇ।
ਜੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ।
ਨਾਮ ਰਾਇ
ਸ਼ਾਮ ਸੁਖਨਾ ਆਇਆ ਦਿਲ ਇੱਛਾ ਸਭ ਪੁਜਾਈਆਂ। ਨਾਨਕ ਸਿਮਰੋ ਸਭ ਤੇ ਸ਼ਬਦ ਕਰੋ ਪਿਆਰੇ।
ਜਾਵੇ ਵੈਸੇ ਪੰਜ ਸਗਲ ਤੁਧ ਕਰੂ ਸੁਭਾਗਾ ਕਰੇ ਸੁਭਾਗਾ ਸਭ ਲਵੈ ਕਰਾ ਜਿਤ ਤਾਰਿਆ। ਪੰਜ ਦੂਤ ਤੁਧ ਵਾਸੀ ਕੀਤੇ ਕਾਲ ਕੰਟਕ ਮਾਰ। ਤਾਇਆ ਤੁਧ ਬਿਨ ਕਲਪੇ ਨਾਮ ਹਰ ਕਾ ਲਾਗੇ।
ਨਾ ਕਰ ਬੈਠ ਹੋਆ ਜਿਤ ਕਰ ਅਨਹਦ ਵਾਜੇ।
ਰੰਗ ਸੁਭੋਵਨ ਭਾਜਿਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਸੰਤਾਨ ਉਤਰੇ ਸਗਲ ਵਸੂਰੇ।
ਰੂਪ ਰੋਗ ਸੰਤਾਪ ਤੇ ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਜਗ ਪੂਰੇ ਗੁਰ ਦੇ ਗਿਆਨੀ।
ਗੁਰ ਦੇਵ ਰੂਪਾ ਤੇ ਸਤਿਗੁਰ ਲਾਇਆ ਭਰਪੂਰ।
ਭਗਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਸੁਆਮੀ।
ਅੰਮ੍ਰਿਤ ਗੁਸਾਈ ਸਰਕਾਰ ਮਾਤਾ ਕਰ ਕਮਾਲ।
ਦਿਵਸ ਰਾਤ ਕੋ ਗਾਈ ਗਾਇਆ ਖੇਲੇ ਸਗਲ ਜਗ ਉਤੇ।
ਚੰਗਿਆਈਆਂ ਬੁਰਿਆਈਆਂ ਵਾਚੈ ਕਰਮ ਹਜ਼ੂਰ।
ਕਰਮੀ ਆਪੋ ਆਪਣੀ ਤੁਧ ਨੇੜੇ ਤੇ ਦੂਰ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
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 ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।